ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ balachour ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਥਾਣਾ ਸਿਟੀ balachour ਦੇ ਐਸਐਚਓ ਸਬ ਇੰਸਪੈਕਟਰ ਸਤਨਾਮ ਸਿੰਘ ਨੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਤੇ ਦੱਸਿਆ ਹੈ ਕਿ ਜਦੋਂ ਪੁਲਿਸ ਪਾਰਟੀ ਭੁਲੇਖਾ ਚੌਂਕ balachour ਵਿਖੇ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਚੈਕਿੰਗ ਦੇ ਦੌਰਾਨ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕਰ ਰਹੇ ਸਨ, ਤਾਂ ਸਾਹਮਣੇ ਤੋਂ ਆ ਰਹੇ ਇੱਕ ਵਿਅਕਤੀ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਇੱਕ ਪਾਰਦਰਸ਼ੀ ਲਿਫਾਫਾ ਕੱਢ ਕੇ ਸੜਕ ਦੇ ਕਿਨਾਰੇ ਤੇ ਸੁੱਟ ਦਿੱਤਾ ਅਤੇ ਪਿੱਛੇ ਨੂੰ ਮੁੜਨ ਲੱਗਾ, ਤਾਂ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਕਾਬੂ ਕਰਕੇ ਜਦੋਂ ਉਕਤ ਵਿਅਕਤੀ ਦੇ ਨਾਮ ਤੇ ਪਤਾ ਪੁੱਛਿਆ ਤਾਂ ਉਸਨੇ ਆਪਣਾ ਨਾਮ ਲਖਵਿੰਦਰ ਉਰਫ ਲੱਖੀ ਪੁੱਤਰ ਕੇਵਲ ਸਿੰਘ ਵਾਸੀ balachour ਦੱਸਿਆ। ਪੁਲਿਸ ਨੇ ਜਦੋਂ ਉਸ ਵੱਲੋਂ ਸੁੱਟੇ ਹੋਏ ਪਾਰਦਰਸ਼ੀ ਲਿਫਾਫੇ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ ਚਾਰ ਗ੍ਰਾਮ ਹੈਰੋਇਨ ਅਤੇ ਉਕਤ ਮੁਲਜ਼ਮ ਦੇ ਕੋਲੋਂ ਸਤਾਰਾਂ ਹਜ਼ਾਰ ਡਰੱਗ ਮਨੀ ਪੁਲਿਸ ਨੇ ਬਰਾਮਦ ਕੀਤੀ। ਪੁਲਿਸ ਨੇ ਉਕਤ ਮੁਲਜ਼ਮ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਹੋਈ ਪੂਰੀ ਗੱਲਬਾਤ।
ਕੱਲ੍ਹ ਸਾਡੇ ਮਾਨਯੋਗ ਡਾਕਟਰ ਮਹਿਤਾਬ ਸਿੰਘ ਜੀ ਐਸ ਐਸ ਪੀ ਸਾਹਿਬ Nawanshahr ਜੀ ਦੀ ਹਦਾਇਤ 'ਤੇ, ਦਿਸ਼ਾ ਨਿਰਦੇਸ਼ 'ਤੇ ਅਤੇ ਸ਼੍ਰੀ ਸ਼ਾਮ ਸੁੰਦਰ ਜੀ ਡੀ ਐਸ ਪੀ ਸਾਹਿਬ balachour ਦੀ ਹਦਾਇਤ ਮੁਤਾਬਕ ਏ ਐਸ I Baljinder Singh ਸਾਡੇ ਥਾਣਾ ਤੋਂ ਦੌਰਾਨੇ ਗਸ਼ਤ ਜਿਹੜੇ ਉਹ ਪੁਲਿਸ ਪਾਰਟੀ ਸਮੇਤ ਬਾਹਰ ਏਰੀਏ ਵਿੱਚ ਗਸ਼ਤ ਕਰ ਰਹੇ ਸੀ ਅਤੇ ਗਸ਼ਤ ਕਰਦੇ ਜਦੋਂ ਇਹ ਭੁਲੇਖਾ ਚੌਂਕ ਪਹੁੰਚੇ ਆ ਅਤੇ ਸਾਹਮਣੇ ਤੋਂ ਇੱਕ ਨੌਜਵਾਨ ਸਾਡਾ ਜਿਹੜਾ ਇਹ ਫੜਿਆ ਗਿਆ ਦੋਸ਼ੀ। ਇਹਨੇ ਉਹਨਾਂ ਨੂੰ ਦੇਖ ਕੇ ਕੋਈ ਆਪਣੇ ਪ ਹੱਥ 'ਚ ਫੜਿਆ ਲਿਫਾਫਾ ਸੀਗਾ, ਉਹ ਸੁੱਟਤਾ ਸਾਈਡ 'ਤੇ ਅਤੇ ਬਾਅਦ 'ਚ ਇਹਨੂੰ ਸ਼ੱਕ ਦੇ ਆਧਾਰ 'ਤੇ ਪੁਲਿਸ ਪਾਰਟੀ ਨੇ ਕਾਬੂ ਕੀਤਾ ਅਤੇ ਇਸ ਵੱਲੋਂ ਸੁੱਟੇ ਹੋਏ ਲਿਫਾਫਾ ਦੀ ਤਲਾਸ਼ੀ ਜਿਹੜੀ ਆ ਕਰਨ ਤੋਂ ਪਹਿਲਾਂ ਇਹਦਾ ਨਾਮ ਪਤਾ ਪੁੱਛਿਆ ਅਤੇ ਲਖਵੀਰ ਸਿੰਘ ਲੱਕੀ ਹੈਗਾ ਇਹ, ਕੇਵਲ ਸਿੰਘ ਵਾਰਡ ਨੰਬਰ ਦੋ balachour ਦਾ ਰਹਿਣ ਵਾਲਾ ਇਹ, ਜਿਹਦੇ ਖਿਲਾਫ ਪਹਿਲਾਂ ਵੀ ਇੱਕ ਦੋ ਸ਼ਿਕਾਇਤਾਂ ਪ੍ਰਾਪਤ ਹੋਈਆਂ ਕਿ ਨਸ਼ਾ ਸਪਲਾਈ ਕਰਨ ਦਾ ਇਹ ਕੰਮ ਕਰਦਾ। ਅਤੇ ਇਹਦੇ ਲਿਫਾਫਾ ਨੂੰ ਉਹਨਾਂ ਨੇ ਚੈੱਕ ਕੀਤਾ ਅਤੇ ਜਿਹਦੇ ਵਿੱਚੋਂ ਹੈਰੋਇਨ ਬਰਾਮਦ ਹੋਈ ਅਤੇ ਹੈਰੋਇਨ ਦੇ ਨਾਲ ਇਹਦੇ ਵੱਲੋਂ ਜਿਹੜਾ ਫਿਰ ਤੁਰ ਕੇ ਨਸ਼ਾ ਵੇਚਿਆ ਜਾ ਰਿਹਾ ਸੀਗਾ, ਲਿਫਾਫਾ ਵਿੱਚੋਂ ਹੀ ਜਿਹੜੇ ਉਹ ਸਤਾਰਾਂ ਹਜ਼ਾਰ ਡਰੱਗ ਮਨੀ ਜਿਹੜੀ ਆ ਉਹ ਬਰਾਮਦ ਕੀਤੀ ਗਈ।
ਇਸ 'ਤੇ ਕੋਈ ਪਹਿਲਾਂ ਮੁਕੱਦਮਾ ਵੀ ਹੈਗਾ ਦਰਜ ਕੋਈ?
ਨਹੀਂ, ਪਹਿਲਾਂ ਕੋਈ ਇਹਦਾ ਮੁਕੱਦਮਾ ਨਹੀਂ ਹੈਗਾ। ਇਹ ਪਿੱਛੇ ਹੁਣ ਦੋ ਤਿੰਨ ਮਹੀਨਿਆਂ ਤੋਂ ਹੀ ਆਪ ਵੀ ਐਡਿਕਟਡ ਹੈਗਾ ਥੋੜ੍ਹਾ ਅਤੇ ਥੋੜ੍ਹਾ ਸਪਲਾਈ ਜਿਹੜੀ ਇਹ ਜੋ ਵੀ ਇਹ ਲੈਂਦਾ ਸੀ ਲਗੜੋਏ ਤੋਂ ਦੱਸ ਰਿਹਾ ਇਹ, ਅਤੇ ਉੱਥੋਂ ਲਿਆ ਕੇ ਕੁਛ ਪੀ ਲੈਂਦਾ ਸੀ ਅਤੇ ਕੁਝ ਇਹ ਅੱਗੇ ਹੋਰ ਆਪਣੇ ਨਾਲ ਦੇ ਸਾਥੀਆਂ ਨੂੰ ਸਪਲਾਈ ਕਰ ਦਿੰਦਾ ਸੀ, ਵੇਚ ਦਿੰਦਾ ਸੀ।
ਸਾਡੇ ਮਾਨਯੋਗ ਡਾਕਟਰ ਮਹਿਤਾਬ ਸਿੰਘ ਜੀ ਐਸਐਸਪੀ ਸਾਹਿਬ Nawanshahr ਜੀ ਦੀ ਹਦਾਇਤ 'ਤੇ, ਦਿਸ਼ਾ ਨਿਰਦੇਸ਼ 'ਤੇ ਅਤੇ ਸ਼੍ਰੀ ਸ਼ਾਮ ਸੁੰਦਰ ਜੀ ਡੀਐਸਪੀ ਸਾਹਿਬ balachour ਦੀ ਹਦਾਇਤ ਮੁਤਾਬਕ ਏਐਸਆਈ ਬਲਜਿੰਦਰ ਸਿੰਘ ਸਾਡੇ ਥਾਣਾ ਤੋਂ ਬਰਾਏ ਗਸ਼ਤ ਜਿਹੜੇ ਉਹ ਪੁਲਿਸ ਪਾਰਟੀ ਸਮੇਤ ਬਾਹਰ ਏਰੀਏ ਵਿੱਚ ਗਸ਼ਤ ਕਰ ਰਹੇ ਸੀ ਅਤੇ ਗਸ਼ਤ ਕਰਦੇ ਜਦੋਂ ਇਹ ਭੁਲੇਖਾ ਚੌਂਕ ਪਹੁੰਚੇ ਆ ਅਤੇ ਸਾਹਮਣੇ ਤੋਂ ਇੱਕ ਨੌਜਵਾਨ ਸਾਡਾ ਜਿਹੜਾ ਇਹ ਫੜਿਆ ਗਿਆ ਦੋਸ਼ੀ। ਇਹਨੇ ਉਹਨਾਂ ਨੂੰ ਦੇਖ ਕੇ ਕੋਈ ਆਪਣੇ ਪ- ਹੱਥ 'ਚ ਫੜਿਆ ਲਿਫਾਫਾ ਸੀਗਾ, ਉਹ ਸੁੱਟਤਾ ਸਾਈਡ 'ਤੇ ਅਤੇ ਬਾਅਦ 'ਚ ਇਹਨੂੰ ਸ਼ੱਕ ਦੇ ਆਧਾਰ 'ਤੇ ਪੁਲਿਸ ਪਾਰਟੀ ਨੇ ਕਾਬੂ ਕੀਤਾ ਅਤੇ ਇਸ ਵੱਲੋਂ ਸੁੱਟੇ ਹੋਏ ਲਿਫਾਫਾ ਦੀ ਤਲਾਸ਼ੀ ਜਿਹੜੀ ਆ ਕਰਨ ਤੋਂ ਪਹਿਲਾਂ ਇਹਦਾ ਨਾਮ ਪਤਾ ਪੁੱਛਿਆ ਅਤੇ ਲਖਵੀਰ ਸਿੰਘ ਉਰਫ ਲੱਕੀ ਹੈਗਾ ਇਹ, ਕੇਵਲ ਸਿੰਘ ਵਾਰਡ ਨੰਬਰ ਦੋ balachour ਦਾ ਰਹਿਣ ਵਾਲਾ ਇਹ, ਜਿਹਦੇ ਖਿਲਾਫ ਪਹਿਲਾਂ ਵੀ ਇੱਕ ਦੋ ਸ਼ਿਕਾਇਤਾਂ ਪ੍ਰਾਪਤ ਹੋਈਆਂ ਕਿ ਨਸ਼ਾ ਸਪਲਾਈ ਕਰਨ ਦਾ ਇਹ ਕੰਮ ਕਰਦਾ। ਅਤੇ ਇਹਦੇ ਲਿਫਾਫਾ ਨੂੰ ਉਹਨਾਂ ਨੇ ਚੈੱਕ ਕੀਤਾ ਅਤੇ ਜਿਸ ਵਿੱਚੋਂ ਹੈਰੋਇਨ ਬਰਾਮਦ ਹੋਈ ਅਤੇ ਹੈਰੋਇਨ ਦੇ ਨਾਲ ਇਹਦੇ ਵੱਲੋਂ ਜਿਹੜਾ ਫਿਰ ਤੁਰ ਕੇ ਨਸ਼ਾ ਵੇਚਿਆ ਜਾ ਰਿਹਾ ਸੀਗਾ, ਲਿਫਾਫਾ ਵਿੱਚੋਂ ਹੀ ਜਿਹੜੇ ਉਹ ਸਤਾਰਾਂ ਹਜ਼ਾਰ ਡਰੱਗ ਮਨੀ ਜਿਹੜੀ ਆ ਉਹ ਬਰਾਮਦ ਕੀਤੀ ਗਈ।
ਇਸ 'ਤੇ ਕੋਈ ਪਹਿਲਾਂ ਮੁਕੱਦਮਾ ਵੀ ਹੈਗਾ ਦਰਜ ਕੋਈ?
ਨਹੀਂ, ਪਹਿਲਾਂ ਕੋਈ ਇਹਦਾ ਮੁਕੱਦਮਾ ਨਹੀਂ ਹੈਗਾ। ਇਹ ਪਿੱਛੇ ਹੁਣ ਦੋ ਤਿੰਨ ਮਹੀਨਿਆਂ ਤੋਂ ਹੀ ਆਪ ਵੀ ਐਡਿਕਟਡ ਹੈਗਾ ਥੋੜ੍ਹਾ ਅਤੇ ਥੋੜ੍ਹਾ ਸਪਲਾਈ ਜਿਹੜੀ ਇਹ ਜੋ ਵੀ ਇਹ ਲੈਂਦਾ ਸੀ ਲਗੜੋਏ ਤੋਂ ਦੱਸ ਰਿਹਾ ਇਹ, ਅਤੇ ਉੱਥੋਂ ਲਿਆ ਕੇ ਕੁਛ ਪੀ ਲੈਂਦਾ ਸੀ ਅਤੇ ਕੁਝ ਇਹ ਅੱਗੇ ਹੋਰ ਆਪਣੇ ਨਾਲ ਦੇ ਸਾਥੀਆਂ ਨੂੰ ਸਪਲਾਈ ਕਰ ਦਿੰਦਾ, ਵੇਚ ਦਿੰਦਾ ਸੀ।